ਦਿੱਲੀ ਦੀਆਂ ਸੜਕਾਂ ਜੇ ਕਿਰਤੀ ਲੋਕਾਂ ਦਾ ਖੂਨ ਮੰਗਦੀਆਂ।
ਕਿਸ ਮੰਚ ਧਰਨਾ ਲਾਇਆ?
ਮੈਂ ਜੀ ਹਰ ਹਰਪ੍ਰੀਤ ਸਿੰਘ ਸਿੱਧਵਾਂ। ਅੱਜ ਜੋ ਸਾਡਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਭਾਜਪਾ ਦੇ ਜਿਹੜੇ ਆਗੂ ਆ ਪੰਜਾਬ ਦੇ ਵਿੱਚ, ਜਿੰਨੇ ਵੀ ਪ੍ਰਮੁੱਖ ਆਗੂ ਆ, ਉਹਨਾਂ ਦੇ ਘਰਾਂ ਦੇ ਅਗਾੜੀ, ਉਹਨਾਂ ਦੇ ਸ਼ੋਰੂਮਾਂ ਅਗਾੜੀ, ਉਹਨਾਂ ਦੀਆਂ ਦੁਕਾਨਾਂ ਅਗਾੜੀ, ਉਹਦੇ ਨਾਲ ਨਾਲ ਜਿਹੜੇ ਅੰਬਾਨੀ ਅਡਾਨੀ ਆ ਉਹਨਾਂ ਦੇ ਮ- ਜਿੰਨੇ ਮਾਲ ਆ ਪੰਜਾਬ ਦੇ ਵਿੱਚ, ਉਹਨਾਂ ਦੇ ਅੱਗੇ ਜਿਹੜਾ ਵਾ ਸਾਡਾ ਇੱਕ ਦਿਨ ਦਾ ਜਿਹੜਾ ਅੱਜ ਧਰਨਾ ਵਾ, ਉਹਦੇ ਵਿੱਚ ਸਾਡੀ ਜਿਹੜੀ ਮੰਗ ਆ ਉਹੀ ਆ ਵੀ ਕਾਲੇ ਕਾਨੂੰਨ ਰੱਦ ਹੋ ਜਾਣ, ਕਿਉਂਕਿ ਇਹ ਜਿਹੜੇ ਭਾਜਪਾ ਦੇ ਆਗੂ ਆ, ਪੰਜਾਬ ਦੀ ਲੀਡਰਸ਼ਿਪ ਜਿੰਨੀ, ਇਹ ਅੱਜ ਤੱਕ ਕਿਸਾਨਾਂ ਦੇ ਬਹੁਤ ਵਿਰੁੱਧ ਬੋਲ ਰਹੀ ਆ। ਕਿਸਾਨਾਂ ਨੂੰ ਕਦੀ ਨਕਸਲਵਾਦੀ, ਕਦੀ ਉਹਨਾਂ ਨੂੰ ਅੱਤਵਾਦੀ, ਕਦੀ ਉਹਨਾਂ ਨੂੰ ਵੱਖ-ਵੱਖ ਨਾਵਾਂ ਦੇ ਨਾਲ ਜਿਹੜਾ ਵਾ ਉਹ ਪ੍ਰਚਾਰਿਆ ਜਾ ਰਿਹਾ ਵਾ, ਤੇ ਅੱਜ ਤੱਕ ਕਿਸੇ ਵੀ ਭਾਜਪਾ ਪੰਜਾਬ ਦੇ ਆਗੂ ਨੇ ਕਿਸਾਨੀ ਦੇ ਹੱਕ 'ਚ ਹਾਂ ਦਾ ਨਾਅਰਾ ਨਹੀਂ ਮਾਰਿਆ। ਅਸੀਂ ਅੱਜ ਸਿਰਫ ਇੱਕ ਦਿਨ ਚੇਤਾਵਨੀ ਦੇਣ ਆਏ ਆ। ਇੱਥੇ ਤਰਨਤਾਰਨ ਦੇ ਵਿੱਚ ਵੀ ਅਸੀਂ ਅਨਿਲ ਜੋਸ਼ੀ, ਜਿਹੜੇ ਸਾਬਕਾ ਕੈਬਨਿਟ ਮੰਤਰੀ ਨੇ ਭਾਜਪਾ ਦੇ, ਉਹਨਾਂ ਦਾ ਜਿਹੜਾ ਸ਼ੋਰੂਮ ਆ ਕੱਪੜੇ ਦਾ ਚਾਰ ਖੰਭਾ ਚੌਂਕ ਦੇ ਵਿੱਚ, ਉਹਦੇ ਅੱਗੇ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਮਜ਼ਦੂਰ ਬੈਠੇ ਆ। ਇਹ ਚੇਤਾਵਨੀ ਦੇਣ ਆਏ ਆ ਵੀ ਇਹ ਜਿਹੜੇ ਕਾਲੇ ਕਾਨੂੰਨ ਆ ਮੋਦੀ ਸਰਕਾਰ ਨੂੰ ਰੱਦ ਕਰਨੇ ਪੈਣੇ ਆ। ਭਾਜਪਾ ਲੀਡਰਸ਼ਿਪ ਜਿੰਨੀ ਪੰਜਾਬ ਦੀ ਆ, ਉਹ ਜਿਹੜੀ ਆ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਮੋਦੀ ਸਰਕਾਰ ਨੂੰ ਸਮਝਾਵੇ, ਗੱਲ ਕਰੇ। ਜੇ ਇਹ ਸਰਕਾਰ ਨੇ, ਇਹਨੇ ਭਾਜਪਾ ਦੇ ਆਗੂਆਂ ਨੇ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਨਾ ਗੱਲ ਕੀਤੀ, ਸਾਡੀਆਂ ਜ਼ਮੀਨਾਂ ਖੋਹਣ ਵਾਸਤੇ, ਕਿਸਾਨੀ ਦੀ ਹੋਂਦ ਮਿਟਾਉਣ ਵਾਸਤੇ ਆਪਣਾ ਜਿਹੜਾ ਵਾ ਇਸੇ ਤਰੀਕੇ ਜਾਰੀ ਰੱਖਿਆ, ਤੇ ਅਸੀਂ ਜਿਹੜੇ ਕਿਸਾਨ ਆ, ਆਉਣ ਵਾਲੇ ਦਿਨ- ਦਿਨਾਂ 'ਚ ਜੇ ਸਾਡੀ ਜ਼ਮੀਨ ਜਾਂਦੀ ਆ ਤੇ ਅਸੀਂ ਇਹਨਾਂ ਨੂੰ ਨਹੀਂ ਬਖਸ਼ਾਂਗੇ। ਇਹਨਾਂ ਦੇ ਜਿਹੜੇ ਕਾਰੋਬਾਰ ਆ ਉਹਨਾਂ ਦੇ ਅਗਾੜੀ ਫਿਰ ਪੱਕੇ ਤੌਰ ਤੇ ਹੀ ਮੋਰਚੇ ਲਾ ਕੇ ਬਵਾਂਗੇ। ਅੱਜ ਸਾਡਾ ਸਿਰਫ ਇੱਕ ਦਿਨ ਦਾ ਪੰਜਾਬ ਦੇ ਵਿੱਚ ਜਿਹੜਾ ਮੋਰਚਾ ਇੱਕ ਦਿਨ ਦਾ ਚੱਲ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਪੰਜਾਬ ਦਾ ਆਗੂ ਧੰਨਾ ਸਿੰਘ ਲਾਲੂ ਘੁੰਮਣ। ਇਹ ਜੋ ਅੱਜ ਸਾਡਾ ਧਰਨਾ ਲੱਗਾ ਵਾ, ਜੋਸ਼ੀ ਜੋ ਇੱਕ ਬੀਜੇਪੀ ਦਾ ਵਿਧਾਇਕ ਆ, ਪਿੱਛੇ ਸਰਕਾਰ ਦੇ ਵਿੱਚ ਵੀ ਰਿਹਾ, ਪੰਜਾਬ ਸਰਕਾਰ 'ਚ ਵੀ ਰਿਹਾ, ਇਹ ਭਾਈਵਾਲ ਸਰਕਾਰ ਸੀ, ਅਕਾਲੀ ਸਰਕਾਰ ਸੀ, ਹੁਣ ਵੀ ਇਹ ਨੁਮਾਇੰਦਾ ਵਾ ਇੱਕ ਬੀਜੇਪੀ ਦਾ। ਅਸੀਂ ਇਹਦੇ ਮੌਲ ਅਗਾੜੀ ਆਏ ਆ, ਕੋਈ ਇਹਦੀ ਰਿਹਾਇਸ਼ ਵੀ ਇੱਥੇ ਰਹੀ ਤਰਨਤਾਰਨ ਸਾਡੇ ਇਲਾਕੇ ਦਾ ਵਾ, ਪਿੰਡ ਸੰਘੇ ਦਾ। ਅਸੀਂ ਇਹਦੇ ਕੋਲ ਆਪਣਾ ਸੁਨੇਹਾ ਲੈ ਕੇ ਆਏ ਆ ਇੱਕ ਵੀ ਇਹ ਸਰਕਾਰ ਕੋਲ ਆਪਣਾ ਪਾਰਟੀ ਦੇ ਵਿੱਚੋਂ ਅਸਤੀਫਾ ਦੇ ਕੇ ਲਿਖ ਕੇ ਭੇਜੇ ਵੀ ਮੇਰੇ ਤਰਨਤਾਰਨ ਦੇ ਲੋਕ, ਹਲਕੇ ਦੇ ਲੋਕ ਆ, ਜਿਹੜੇ ਇਲਾਕੇ ਦੇ ਲੋਕ ਆ, ਇਹ ਬਿਲਕੁਲ ਹੀ ਇਹਨਾਂ ਆਰਡੀਨੈਂਸਾਂ ਦੇ ਬਰਖਲਾਫ ਆ। ਜਿੰਨੇ ਵੀ ਪ੍ਰੋਡਕਟ ਵਿੱਚ ਇੱਥੇ ਅਡਾਨੀਆਂ ਅੰਬਾਨੀਆਂ ਦੇ ਸ਼ਹਿਰ ਦੇ ਵਿੱਚ ਵੇਚ ਰਹੇ ਆ। ਅਸੀਂ ਦੁਕਾਨਦਾਰ ਭਰਾਵਾਂ ਨੂੰ ਵੀ ਇੱਕ ਸੁਨੇਹਾ ਭੇ- ਦੇਣਾ ਚਾਹੁੰਦੇ ਆ ਵੀ ਉਹ ਜ- ਜੋ ਵੀ ਦੁਕਾਨਾਂ ਦੇ ਵਿੱਚ ਰਿਲਾਇੰਸ ਦਾ ਮਾਲ ਆ ਪਿਆ, ਇਹਨਾਂ ਕੋਲ ਵੇਚ ਲੈਣ, ਉਸ ਤੋਂ ਅੱਗੇ ਕੋਈ ਵੀ ਮਾਲ ਨਾ ਖਰੀਦਣ। ਸਭ ਤੋਂ ਪਹਿਲਾ ਕੁਹਾੜਾ ਜਿਹੜਾ ਦੁਕਾਨਦਾਰਾਂ ਭਰਾਵਾਂ ਦੇ ਉੱਤੇ ਚੱਲਣਾ ਵਾ, ਕਿਉਂਕਿ ਜਿਹੜਾ ਵਣਜ ਤੇ ਵਪਾਰ ਦਾ ਜਿਹੜਾ ਪਹਿਲਾ ਆਰਡੀਨੈਂਸ ਜਾਰੀ ਕੀਤਾ ਵਾ, ਉਹਨੇ ਦੁਕਾਨਦਾਰਾਂ ਦਾ ਬੇੜਾ ਗਰਕ ਕਰਨਾ। ਉਹਦੇ ਵਿੱਚ ਉੱਨੀ ਮੱਦਾਂ ਵਾ ਪਹਿਲੀਆਂ।
ਇਹ ਜਿਹੜਾ ਸਾਡਾ ਸੰਕੇਤਕ ਧਰਨਾ ਵਾ ਤਿੰਨ ਤਿੰਨ ਚਾਰ ਘੰਟੇ ਦਾ, ਜੇ ਸਾਨੂੰ ਲੋੜ ਪਈ ਆਉਣ ਵਾਲੇ ਸਮੇਂ ਦੇ ਵਿੱਚ।
ਵੇਖੋ, ਅਸੀਂ ਤੇ ਜਿਹੜਾ ਵਾ ਉਹ ਸ਼ੁਰੂ ਤੋਂ ਕਹਿੰਦੇ ਵੀ ਕਿਸਾਨਾਂ ਦੇ ਨਾਲ ਆ। ਬਾਕੀ ਇਹ ਆ ਵੀ ਇਹ ਇੱਕ ਸਾਡੇ ਕਿਸੇ ਕੰਪੀਟੀਟਰਾਂ ਨੇ ਮਤਲਬ ਜਿਹੜਾ ਅਫਵਾਹ ਫੈਲਾ ਕੇ ਵੀ ਉਹਦਾ ਮਾਲ ਆ। ਅਨਿਲ ਜੋਸ਼ੀ ਜਿਹੜਾ ਉਹਦੇ ਅੰਮ੍ਰਿਤਸਰ ਰਹਿੰਦਾ, ਅੰਮ੍ਰਿਤਸਰ ਰਾਜਨੀਤੀ ਕਰਦਾ, ਪਰ ਇਹ ਆ ਵੀ ਸਿਰਫ ਇਸ ਕਰਕੇ ਵੀ ਇਹ ਉਹਨਾਂ ਦੇ ਭਰਾ ਆ, ਇਸ ਕਰਕੇ ਮਾਲ ਨੂੰ ਮਤਲਬ ਜਿਹੜਾ ਵਾ ਉਹ ਵੀ ਉੱਥੇ ਧਰਨਾ ਦਈਏ ਤੇ ਅਸੀਂ ਸਵਾਗਤ ਕਰਦੇ ਆ। ਅਸੀਂ ਤੇ ਪਹਿਲਾਂ ਹੀ ਲਿਖ ਕੇ ਲਾਇਆ ਵੀ ਅਸੀਂ ਨਾਲ ਆ ਕਿਸਾਨ ਸੰਘਰਸ਼ਾਂ ਦੇ। ਤੇ ਬਾਕੀ ਇਹ ਆ ਵੀ ਇਹ ਸਾਰੇ ਆਪਣੇ ਹੀ ਲੋਕ ਆ, ਸਿਆਣੇ ਲੋਕ ਆ, ਇਹੀ ਆ ਸਾਡੇ ਗਾਹਕ। ਇੱਥੇ ਕੋਈ ਨਾ ਤੇ ਅੰਬਾਨੀ ਅਡਾਨੀ ਦਾ ਕੋਈ ਚੀਜ਼ ਵਿਕਦੀ ਆ ਨਾ ਕੋਈ। ਅਸੀਂ ਆਪਣੀ ਮਿਹਨਤ ਕਰਕੇ ਸਵੇਰ ਤੋਂ ਨੌ ਵਜੇ ਤੋਂ ਆਉਂਦੇ ਆ ਤੇ ਰਾਤ ਦੇ ਅੱਠ ਵਜੇ ਤਾਈਂ ਮਿਹਨਤ ਕਰਕੇ, ਨਾਲ ਹੋਰ ਵੀ ਜਿਹੜੇ ਸੱਜਣ ਮਿੱਤਰ ਆ, ਜਿਹੜੇ ਨੌਕਰ ਵੀ ਆ ਸਾਡੇ ਕੋਲ ਕੰਮ ਵੀ ਕਰਦੇ, ਉਹ ਵੀ ਪਿੰਡਾਂ ਦੇ ਆ ਸਾਰੇ। ਤੇ ਇਹ ਸਾਰੇ ਜਣੇ ਮਿਹਨਤ ਕਰਕੇ ਇੱਥੇ ਰੋਟੀ ਖਾਂਦੇ ਆ। ਕੋਈ ਇਹੋ ਜਿਹੀ ਗੱਲ ਨਹੀਂ ਵੀ ਕੋਈ ਕੋਈ ਬਹੁਤ ਕਾਰਪੋਰੇਟ ਘਰਾਣਾ ਵਾ ਸਾਡਾ ਜਾਂ ਕੋਈ ਇਹ ਆ। ਇਹ ਆ ਵੀ ਕੱਪੜੇ ਦੀ ਦੁਕਾਨ ਆ, ਪਹਿਲਾਂ ਜੋਸ਼ੀ ਦੀ ਹੱਟੀ ਆ ਉਹ ਬਾਜ਼ਾਰ ਦੇ ਅੰਦਰ ਹੀ, ਹੁਣ ਥੋੜ੍ਹੀ ਜਿਹੀ ਬਿਲਡਿੰਗ ਵੱਡੀ ਬਣ ਗਈ ਤੇ ਉਹਨੂੰ ਮੌਲ ਕਹਿਣ ਲੱਗ ਪਏ। ਹੈ ਤੇ ਹੱਟੀ ਆ, ਜੋਸ਼ੀ ਦੀ ਹੱਟੀ ਆ। ਤੇ ਬਾਕੀ ਸਵਾਗਤ ਹੈ ਇਹਨਾਂ ਦਾ, ਕੋਈ ਗੱਲ ਨਹੀਂ ਹੈ।